ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ, ਪਟਿਆਲਾ ਦੀ ਛੋਟੀ ਬਾਰਾਦਰੀ ਵਿੱਚ ਮੌਜੂਦ ਹਾਂ, ਜਿੱਥੇ ਲੱਗਦਾ ਹੈ ਕਾਰ ਬਾਜ਼ਾਰ ਤੇ ਇਹ ਕਾਰ ਬਾਜ਼ਾਰ ਕੋਈ ਪਹਿਲੀ ਵਾਰ ਨਹੀਂ ਲੱਗਿਆ। ਇਹ ਕਾਰ ਬਾਜ਼ਾਰ ਬਹੁਤ ਪਹਿਲਾਂ ਤੋਂ ਲੱਗਦਾ ਆ ਰਿਹਾ, ਪਰੰਤੂ ਇਹ ਕਾਰ ਬਾਜ਼ਾਰ ਹੁਣ ਵਿਵਾਦਾਂ ਵਿੱਚ ਕਿਉਂ ਆ ਗਿਆ, ਇਸ ਬਾਬਤ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਪਟਿਆਲਾ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਤੇ ਇਸ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਇਹ ਕਾਰ ਬਾਜ਼ਾਰ ਵਿਵਾਦਾਂ ਵਿੱਚ ਦਿਖਾਈ ਦੇ ਰਿਹਾ। ਹੁਣ ਵਿਵਾਦ ਇਸ ਗੱਲ ਦਾ ਭਖਦਾ ਵਿਖਾਈ ਦੇ ਰਿਹਾ ਕਿ ਆਖਰ ਜਿਹੜੇ ਕਾਰ ਬਾਜ਼ਾਰ ਦੇ ਵਿਅਕਤੀ ਨੇ ਜਾਂ ਪ੍ਰਧਾਨ ਨੇ, ਉਹਨਾਂ ਵੱਲੋਂ ਇਹ ਤਮਾਮ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਕਾਰ ਬਾਜ਼ਾਰ ਇੱਥੋਂ ਨਾ ਹਟਾਇਆ ਜਾਵੇ, ਕਿਉਂਕਿ ਫੁੱਟਪਾਥਾਂ ਤੇ ਗੱਡੀਆਂ ਮੌਜੂਦ ਨੇ। ਮੈਂ ਇੱਥੇ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਕਾਰ ਬਾਜ਼ਾਰ ਦਾ ਉਹ ਦ੍ਰਿਸ਼ ਜ਼ਰੂਰ ਦਿਖਾਇਆ ਜਾਵੇ ਕਿ ਕਿਸ ਤਰ੍ਹਾਂ ਜਿਹੜੇ ਕਾਰ ਖਰੀਦਣ ਆਉਂਦੇ ਆ, ਵੇਚਣ ਆਉਂਦੇ ਆ, ਇੱਥੇ ਮਾਰਕੀਟ ਜਿਹੜੀ ਲੱਗਦੀ ਹੈ ਤੇ ਜਿਵੇਂ ਸੰਡੇ ਮਾਰਕੀਟ ਵੀ ਇਸੇ ਥਾਂ ਤੇ ਲੱਗਦੀ ਹੈ, ਪਰੰਤੂ ਇਹ ਕਾਰਾਂ ਜਿਹੜੀਆਂ ਨੇ ਸੜਕ ਤੇ ਕਿਵੇਂ ਖੜੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਤਰਤੀਬ ਦੇ ਵਿੱਚ ਖੜਾਈਆਂ ਨੇ, ਪਰੰਤੂ ਖੜਾਈਆਂ ਫੁੱਟਪਾਥ ਦੇ ਉੱਤੇ ਨੇ, ਜਿਸ ਕਰਕੇ ਇੱਕ ਟ੍ਰੈਫਿਕ ਦੀ ਵੱਡੀ ਸਮੱਸਿਆ ਪਟਿਆਲਾ ਸ਼ਹਿਰ ਵਿੱਚ ਪਹਿਲਾਂ ਹੀ ਬਣੀ ਹੋਈ ਹੈ। ਪਰੰਤੂ ਹੁਣ ਕੋਸ਼ਿਸ਼ਾਂ ਜਿਹੜੀਆਂ ਇਸ ਪੱਖ ਤੋਂ ਦਿਖਾਈ ਦੇ ਰਹੀਆਂ ਕਿ ਕਾਰ ਬਾਜ਼ਾਰ ਇੱਥੇ ਹੀ ਰਵੇ ਤੇ ਨਗਰ ਨਿਗਮ ਪਟਿਆਲਾ ਦੇ ਜਿਹੜੇ ਮੇਅਰ ਹੈ ਕੁੰਦਨ ਗੋਗੀਆ, ਉਹਨਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਾਰ ਬਾਜ਼ਾਰ ਇੱਥੋਂ ਹਟਾਇਆ ਜਾਣਾ ਚਾਹੀਦਾ ਹੈ। ਬਹੁਤ ਸਾਰੀਆਂ ਸ਼ਿਕਾਇਤਾਂ, ਕਿਉਂਕਿ ਇਸੇ ਕਾਰ ਬਾਜ਼ਾਰ ਦੇ ਵਿੱਚ ਬਹੁਤ ਸਾਰੇ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਵੀ ਹੈ, ਇਸ ਦੇ ਨਾਲ ਹੀ ਕੁਝ ਬੈਂਕ ਨੇ, ਪ੍ਰਾਈਵੇਟ ਬੈਂਕ ਨੇ, ਕਾਲਜ ਨੇ, ਤਾਂ ਅਕਸਰ ਇਸ ਕਾਰ ਬਾਜ਼ਾਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਅਕਸਰ ਬਣੀ ਰਹਿੰਦੀ ਹੈ। ਪਰੰਤੂ ਜੇ ਦੇਖਿਆ ਜਾਵੇ ਕਿ ਇਹ ਮਾਮਲਾ ਹੁਣ ਹੀ ਵਿਵਾਦਾਂ ਵਿੱਚ ਕਿਉਂ ਆਇਆ, ਕਿਸ ਤਰ੍ਹਾਂ ਦੀਆਂ ਸ਼ਿਕਾਇਤਾਂ ਜਿਹੜੀਆਂ ਨਗਰ ਨਿਗਮ ਦੇ ਕੋਲੇ ਪੁੱਜਦੀਆਂ ਤੇ ਹੁਣ ਲਗਾਤਾਰ ਕਾਰ ਬਾਜ਼ਾਰ ਨੂੰ ਇੱਥੋਂ ਹਟਾਉਣ ਨੂੰ ਲੈ ਕੇ ਇੱਕ ਟਕਰਾਅ ਕਹਿ ਸਕਦੇ ਹਾਂ ਕਿ ਜਿਹੜੇ ਕੁਝ ਦੁਕਾਨਦਾਰ ਨੇ ਉਹ ਮੀਟਿੰਗਾਂ ਵੀ ਕਰ ਰਹੇ ਆ ਤੇ ਮੇਅਰ ਦੇ ਨਾਲ ਗੱਲਬਾਤ ਕਰ ਰਿਹਾ ਕਿ ਇਸ ਕਾਰ ਬਾਜ਼ਾਰ ਨੂੰ ਇੱਥੋਂ ਨਾ ਹਟਾਇਆ ਜਾਵੇ। ਆਖਰ ਸਵਾਲ ਇਹ ਉੱਠਦਾ ਹੈ ਕਿ ਕਾਰ ਬਾਜ਼ਾਰ ਹਟਾਇਆ ਕਿਉਂ ਨਹੀਂ ਜਾਣਾ ਚਾਹੀਦਾ। ਐਂਡ ਮਸਲਾ ਜਿਹੜਾ ਆ ਰਿਹਾ ਉਹਦੇ ਵਿੱਚ ਇਹ ਆ ਰਿਹਾ ਕਿ ਜਿਹੜੇ ਗੱਡੀਆਂ ਨੇ ਫੁੱਟਪਾਥਾਂ ਤੇ ਖੜਾਈਆਂ ਨੇ ਤੇ ਗੱਡੀਆਂ ਫੁੱਟਪਾਥਾਂ ਤੇ ਖੜਾਉਣ ਦੇ ਨਾਲ ਇੱਕ ਜਿਹੜੀ ਰੂਲ ਰੈਗੂਲੇਸ਼ਨ ਹੈ ਉਸ ਦੀ ਵੱਡੀ ਉਲੰਘਣਾ ਹੋ ਰਹੀ ਹੈ, ਕਿਉਂਕਿ ਜਿਹੜੇ ਪੈਦਲ ਚੱਲਣ ਵਾਲੇ ਲੋਕ ਹੁੰਦੇ ਨੇ ਉਹਨਾਂ ਦਾ ਚੱਲਣ ਦਾ ਅਧਿਕਾਰ ਪਹਿਲਾਂ ਹੁੰਦਾ। ਇਸ ਕਰਕੇ ਲੰਮੇ ਸਮੇਂ ਤੋਂ ਜਿਹੜੀਆਂ ਕਾਰ ਬਾਜ਼ਾਰ ਦੇ ਵਿੱਚ ਇਹ ਦੁਕਾਨਾਂ ਦੇ ਬਾਹਰ ਜਾਂ ਸੜਕਾਂ ਦੇ ਉੱਤੇ ਜਿਸ ਤਰ੍ਹਾਂ ਦੀਆਂ ਕਾਰਾਂ ਨੂੰ ਖੜਾਇਆ ਗਿਆ, ਤਰਤੀਬਵਾਰ ਜਿਹੜੀਆਂ ਦੁਕਾਨਾਂ ਦੇ ਅੱਗੇ ਕਾਰਾਂ ਲੱਗੀਆਂ ਨੇ, ਇਸ ਦੀ ਇੱਕ ਵੱਡੀ ਵਾਇਲੇਸ਼ਨ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਤਾਂ ਹੁਣ ਮਸਲਾ ਇਸ ਗੱਲ ਦਾ ਕਿ ਇਸ ਕਾਰ ਬਾਜ਼ਾਰ ਦੇ ਵਿੱਚ ਬਹੁਤ ਸਾਰੀਆਂ ਧੜੇਬੰਦੀਆਂ ਵੀ ਨੇ ਤੇ ਮਾਮਲਾ ਇਸ ਗੱਲ ਦਾ ਆਇਆ ਕਿ ਕੁਝ ਸ਼ਿਕਾਇਤਾਂ ਜਿਹੜੀਆਂ ਨੇ ਨਗਰ ਨਿਗਮ ਦੇ ਕੋਲੇ ਪੁੱਜਦੀਆਂ ਨੇ, ਤਾਂ ਇੱਥੇ ਅਕਸਰ ਲੋਕ ਕਾਰਾਂ ਵੇਚਣ ਤੇ ਖਰੀਦਣ ਲਈ ਪਹੁੰਚਦੇ ਆ। ਇੱਕ ਵੱਡਾ ਵਪਾਰ ਕਹਿ ਸਕਦੇ ਆ ਕਿ ਕਰੋੜਾਂ ਰੁਪਏ ਦਾ ਵਪਾਰ ਇੱਥੇ ਹੁੰਦਾ ਹੈ। ਇਸ ਦੇ ਨਾਲ ਹੀ ਇਹਨਾਂ ਦੁਕਾਨਾਂ ਦੇ ਨਾਲ ਕੁਝ ਪਾਰਕਿੰਗ ਵੀ ਦਿਖਾਈ ਦਿੰਦੀ ਹੈ। ਤੁਹਾਨੂੰ ਦਿਖਾਵਾਂਗੇ ਕਿ ਅਕਸਰ ਜਿਹੜੀ ਪਾਰਕਿੰਗ ਹੈ, ਉਸ ਪਾਰਕਿੰਗ ਦੇ ਵਿੱਚ ਆਲੇ ਦੁਆਲੇ ਪ੍ਰਾਈਵੇਟ ਬੈਂਕ ਨੇ ਤੇ ਪ੍ਰਾਈਵੇਟ ਬੈਂਕ ਦੇ ਨਾਲ ਕੁਝ ਨਿੱਜੀ ਹੋਟਲ ਨੇ, ਇਸੇ ਤਰ੍ਹਾਂ ਕੁਝ ਹਸਪਤਾਲ ਨੇ, ਇਸੇ ਤਰ੍ਹਾਂ ਹੋਰ ਵੀ ਕਾਰੋਬਾਰ ਜਿਹੜੇ ਲੋਕ ਨੇ ਇਹਨਾਂ ਥਾਵਾਂ ਤੇ ਕਰਦੇ ਆ। ਪਰੰਤੂ ਮਸਲਾ ਇਸ ਗੱਲ ਦਾ ਆ ਰਿਹਾ ਕਿ ਜਦੋਂ ਲੋਕ ਇੱਥੇ ਆਪਣੇ ਕੰਮਕਾਜ ਲਈ, ਆਪਣੇ ਵਪਾਰ ਲਈ ਇੱਥੇ ਪੁੱਜਦੇ ਆ ਤਾਂ ਲੋਕਾਂ ਨੂੰ ਬੜੀ ਔਖਿਆਈ ਦਾ ਸਾਹਮਣਾ ਕਰਨਾ ਪੈਂਦਾ। ਲੋਕਾਂ ਲਈ ਵੱਡੀ ਦਿੱਕਤ ਆਉਂਦੀ ਹੈ ਕਿ ਅਸੀਂ ਆਪਣੇ ਵਾਹਨ ਕਿੱਥੇ ਖੜਾਈਏ, ਜਦ ਕਿ ਇਹਨਾਂ ਨੇ ਐਡਾ ਘੇਰਾ, ਕਹਿ ਸਕਦੇ ਹਾਂ ਕਿ ਆਪਣੀਆਂ ਕਾਰਾਂ ਨੂੰ ਇਸ ਢੰਗ ਦੇ ਨਾਲ ਫੈਲਾਇਆ ਹੋਇਆ ਕਿ ਕਿਸੇ ਦੀਆਂ ਚਾਰ ਕਾਰਾਂ ਨੇ, ਕਿਸੇ ਦੀਆਂ ਦਸ ਹੋ ਸਕਦੀਆਂ, ਪਰੰਤੂ ਕੁਝ ਅਜਿਹੇ ਵਪਾਰੀ ਵੀ ਨੇ ਜਿਨ੍ਹਾਂ ਦੀਆਂ ਸੌ ਸੌ ਦੇ ਕਰੀਬ ਗੱਡੀਆਂ ਖੜੀਆਂ ਨੇ। ਪਰੰਤੂ ਜਿਵੇਂ ਹੀ ਨਗਰ ਨਿਗਮ ਦੇ ਵੱਲੋਂ ਹੁਣ ਡੰਡਾ ਕਾਇਮ ਕੀਤਾ ਗਿਆ ਕਿ ਇੱਥੋਂ ਕਾਰ ਬਾਜ਼ਾਰ ਨੂੰ ਖਾਲੀ ਕਰਵਾਇਆ ਜਾਣਾ, ਤਾਂ ਹੁਣ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ। ਕਿਹਾ ਜਾਂਦਾ ਕਿ ਅੱਜ ਕਾਰ ਬਾਜ਼ਾਰ ਦੇ ਕੁਝ ਲੋਕਾਂ ਵੱਲੋਂ ਮੀਟਿੰਗ ਕੀਤੀ ਗਈ। ਇਹਨਾਂ ਦੇ ਪ੍ਰਧਾਨ ਨੇ ਵਿਪਨ ਵੱਲੋਂ ਜਿਹੜੇ ਕਾਰ ਬਾਜ਼ਾਰ ਦੇ ਵਿੱਚ ਲੋਕ ਜਾਂ ਵਪਾਰੀ ਕੰਮ ਕਰਦੇ ਆ, ਉਹਨਾਂ ਨੇ ਇੱਕ ਨਗਰ ਨਿਗਮ ਦੇ ਜਿਹੜੇ ਮੇਅਰ ਨੇ ਉਹਨਾਂ ਨਾਲ ਵੀ ਗੱਲਬਾਤ ਦਾ ਸਿਲਸਿਲਾ ਚਲਾਇਆ ਕਿ ਆਖਰ ਗੱਲਬਾਤ ਕਿਸ ਤਰ੍ਹਾਂ ਹੱਲ ਹੋਏ ਤੇ ਜੇ ਕਾਰ ਬਾਜ਼ਾਰ ਇੱਥੋਂ ਹਟਦਾ ਤਾਂ ਨਗਰ ਨਿਗਮ ਜਾਂ ਸਰਕਾਰ ਉਹਨਾਂ ਨੂੰ ਕਿਸ ਤਰ੍ਹਾਂ ਦਾ ਅਲਟਰਨੇਟਿਵ ਦਿੰਦੀ ਹੈ। ਪਰੰਤੂ ਜਿਹੜੇ ਲੋਕ ਇੱਥੇ ਕਾਰਾਂ ਲਗਾਉਂਦੇ ਨੇ, ਜਿਨ੍ਹਾਂ ਦੀਆਂ ਦੁਕਾਨਾਂ ਨੇ, ਉਹਨਾਂ ਦਾ ਮੰਨਣਾ ਹੈ ਕਿ ਸਾਨੂੰ ਇੱਕ ਦੋ ਕਾਰਾਂ ਖੜ੍ਹਾਉਣ ਦੀ ਜਗ੍ਹਾ ਦਿੱਤੀ ਜਾਵੇ। ਇੱਕ ਦੋ ਕਾਰਾਂ ਦੇ ਉੱਤੇ ਤਾਂ ਕੋਈ ਦਿੱਕਤ ਹੀ ਨਹੀਂ ਆ ਰਹੀ, ਪਰੰਤੂ ਜਿਹੜੀ ਦਿੱਕਤ ਆ ਰਹੀ ਉਹ ਇਸੇ ਕਰਕੇ ਆ ਰਹੀ ਹੈ ਕਿ ਜਿਹੜੀਆਂ ਕਾਰਾਂ ਸੜਕਾਂ ਤੇ ਖੜੀਆਂ ਨੇ, ਵੱਖ-ਵੱਖ ਜਿਹੜੇ ਲੋਕ ਕਾਰੋਬਾਰ ਕਰਦੇ ਆ ਇਸ ਮਾਰਕੀਟ ਦੇ ਵਿੱਚ ਖੁਦ ਨੂੰ ਸਥਾਪਿਤ ਕਰ ਚੁੱਕੇ ਆ। ਕਾਰ ਮਾਰਕੀਟ ਜਿਹੜੀ ਕਾਰ ਮਾਰਕੀਟ ਦੇ ਜਿਹੜੀ ਨਾਲ ਪਾਰਕਿੰਗ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਇਹ ਭਰੀ ਹੁੰਦੀ ਹੈ, ਆਮ ਲੋਕਾਂ ਨੂੰ ਕਿੱਥੇ ਦਿੱਕਤ ਆਉਂਦੀ ਹੈ। ਇਹਨਾਂ ਬੈਂਕਾਂ ਦੇ ਵਿੱਚ ਜਿਵੇਂ ਐਕਸਿਸ ਬੈਂਕ ਹੈ, ਐਸ ਬੀ I bank ਹੈ, H D F C bank ਹੈ, ਇਸ ਦੇ ਨਾਲ ਜਿਹੜੀ ਬਾਹਰਲੀ ਤੁਸੀਂ ਪਾਰਕਿੰਗ ਦੇਖ ਸਕਦੇ ਹੋ, ਇਸ ਪਾਰਕਿੰਗ ਦੇ ਵਿੱਚ ਲੋਕਾਂ ਦੀਆਂ ਗੱਡੀਆਂ ਘੱਟ, ਜਿਹੜੇ ਕਰਮਚਾਰੀ ਇੱਥੇ ਕੰਮ ਕਰਨ ਆਉਂਦੇ ਆ ਉਹਨਾਂ ਦੀਆਂ ਗੱਡੀਆਂ ਘੱਟ, ਪਰੰਤੂ ਕਾਰ ਵਿਕਰੇਤਾ ਜਿਹੜੇ ਕਾਰ ਵੇਚਣ ਦਾ ਜਿਹੜਾ ਇਸ ਦਾ ਕੰਮ ਕਰਦੇ ਨੇ, ਕਾਰਾਂ ਨੂੰ ਖਰੀਦਣ ਤੇ ਵੇਚਣ ਦਾ, ਉਹਨਾਂ ਦੀਆਂ ਕਾਰਾਂ ਕਿੰਨੀਆਂ ਕੁ ਖੜੀਆਂ ਨੇ। ਇਹ ਪਾਰਕਿੰਗ ਹੈ ਸਾਰੀ। ਇਸ ਪਾਰਕਿੰਗ ਨੂੰ ਦੇਖਿਆ ਜਾਵੇ ਤਾਂ ਦੇਖੋ ਕਿ ਕਿਸ ਤਰ੍ਹਾਂ ਪਾਰਕਿੰਗ ਦੇ ਵਿੱਚ ਜਿਹੜੀ ਕਾਰਾਂ ਦੀ ਗਿਣਤੀ ਹੈ ਉਹ ਅਣਗਿਣਤ ਹੈ। ਫੁੱਟਪਾਥ ਤੇ ਵੀ ਗੱਡੀਆਂ ਖੜੀਆਂ ਨੇ, ਪਾਰਕਿੰਗ ਦੇ ਵਿੱਚ ਵੀ ਗੱਡੀਆਂ ਖੜੀਆਂ ਨੇ, ਆਸੇ-ਪਾਸੇ ਬੈਂਕ ਨੇ। ਮੈਂ ਇੱਕ ਵਾਰੀ ਫੇਰ ਕਹਾਂਗਾ ਕਿ ਜਿਸ ਤਰ੍ਹਾਂ ਪ੍ਰਾਈਵੇਟ ਬੈਂਕ ਨੇ ਜਿਹੜੇ ਇਹਨਾਂ ਵੱਲੋਂ ਜਿਹੜੇ ਕਾਰੋਬਾਰ ਨੇ ਇਹਨਾਂ ਬੂਥਾਂ ਵਿੱਚ ਕੀਤੇ ਜਾਂਦੇ ਆ, ਹੈ ਇਹ ਬੂਥ ਹੀ ਹੈ। ਇਸ ਦੇ ਨਾਲ ਹੀ ਨਾਰਾਇਣ ਕੰਟੀਨੈਂਟਲ ਹੋਟਲ ਹੈ, ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦਾ ਤਾਂ ਇਹਨਾਂ ਦੀ ਆਪਣੀ ਇੱਕ ਪਾਰਕਿੰਗ ਜਿਹੜੀ ਆਲੇ ਦੁਆਲੇ ਉਹ ਦਿਖਾਈ ਦਿੰਦੀ ਹੈ। ਇਸੇ ਤਰ੍ਹਾਂ ਨਾਲ ਹੀ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਹੈ, ਛੋਟੀ ਬਾਰਾਂਦਰੀ ਹੈ, ਕੁਝ ਆਈਲੈਟਸ ਸੈਂਟਰ ਵੀ ਇਸੇ ਥਾਂ ਤੇ ਮੌਜੂਦ ਹੈ। ਇਸ ਕਰਕੇ ਇੱਕ ਵੱਡੀ ਦਿੱਕਤ ਆਵਾਜਾਈ ਨੂੰ ਲੈ ਕੇ ਹੈ ਤੇ ਉਹਨਾਂ ਲੋਕਾਂ ਨੂੰ ਆ ਰਹੀ ਹੈ ਜਿਹੜੇ ਲੋਕ ਅਕਸਰ ਬੈਂਕਾਂ ਦੇ ਵਿੱਚ ਆਪਣਾ ਕੰਮ ਕਰਵਾਉਣ ਆਉਂਦੇ ਆ। ਪਰੰਤੂ ਇਹ ਵਿਵਾਦ ਹੁਣ ਖਤਮ ਕਿੱਥੇ ਹੋਏਗਾ, ਸਵਾਲ ਇਹ ਪੈਦਾ ਹੋ ਰਿਹਾ, ਕਿਉਂਕਿ ਇਹ ਸਰਕਾਰੀ ਜਗ੍ਹਾ ਹੈ ਤੇ ਸਰਕਾਰੀ ਜਗ੍ਹਾ ਦਾ ਮਿਸਯੂਜ਼ ਕਿੰਨਾ ਕੁ ਹੋ ਰਿਹਾ ਇਹ ਵੀ ਦੇਖਣਾ ਹੋਏਗਾ। ਪਰ ਮਸਲਾ ਇਸ ਗੱਲ ਦਾ ਆ ਰਿਹਾ ਕਿ ਹੁਣ ਇਹ ਜਿਵੇਂ ਅਕਸਰ ਕਿਹਾ ਜਾਂਦਾ ਕਿ ਸਰਕਾਰਾਂ ਦੇ ਵਿੱਚ ਜਿਹੜੇ ਮੇਅਰ ਹੁੰਦੇ ਸੀ ਉਹਨਾਂ ਨੂੰ ਵੀ ਟਿਕਾ ਲਿਆ ਜਾਂਦਾ ਸੀ, ਜਾਂ ਇਹ ਕਹਿ ਲਓ ਕਿ ਕੁਝ ਲੋਕਾਂ ਨੂੰ ਸਿਆਸਤ ਦੇ ਵਿੱਚ ਪ੍ਰਭਾਵ ਬਣਾ ਕੇ ਟਿਕਾਉਣ ਦਾ ਸਿਲਸਿਲਾ ਦਿਖਾਈ ਦਿੰਦਾ। ਹੁਣ ਕਾਰ ਬਾਜ਼ਾਰ ਦੇ ਕੁਝ ਲੋਕਾਂ ਵੱਲੋਂ ਇੱਕ ਬੈਠ ਕੇ ਮੀਟਿੰਗ ਕੀਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਕੌਂਸਲਰ ਨੇ ਜਗਤਾਰ ਸਿੰਘ ਤਾਰੀ, ਉਹ ਮੀਟਿੰਗ ਵਿੱਚ ਬੈਠੇ ਸੀ। ਉਹਨਾਂ ਨੂੰ ਇਹ ਸਲਾਹ ਦਿੱਤੀ ਜਾ ਰਹੀ ਸੀ ਕਿ ਹਰ ਦੁਕਾਨ ਦੇ ਅੱਗੇ ਕੁਝ ਵਾਈਟ ਪੱਟੀ ਜਿਹੜੀ ਆ ਬਣਾ ਕੇ ਦੇ ਦੇਣੀ ਚਾਹੀਦੀ ਹੈ ਤਾਂ ਕਿ ਉਹ ਆਪਣੀਆਂ ਜਿਹੜੀਆਂ ਕਾਰਾਂ ਨੇ ਉੱਥੇ ਖੜਾ ਸਕਣ। ਪਰੰਤੂ ਕੁਝ ਅਜਿਹੇ ਕਾਰ ਬਾਜ਼ਾਰ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ, ਕਿਸੇ ਦੀਆਂ ਚਾਰ ਗੱਡੀਆਂ, ਕਿਸੇ ਦੀਆਂ ਪੰਜ ਨੇ, ਕਿਸੇ ਦੀਆਂ ਪੰਜਾਹ, ਕਿਸੇ ਦੀਆਂ ਸੌ ਨੇ। ਇੱਕ ਵੱਡਾ ਕਾਰੋਬਾਰ ਹੁੰਦਾ। ਇਹ ਨਹੀਂ ਕਹਿ ਸਕਦੇ ਕਿ ਆਪਾਂ ਕਾਰੋਬਾਰ ਗਲਤ ਹੁੰਦਾ। ਹਰ ਬੰਦੇ ਦਾ ਵਪਾਰ ਤੇ ਨਾਲ ਬੰਦਾ ਜੁੜਿਆ ਹੁੰਦਾ, ਕਿਸੇ ਨੇ ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਵੀ ਕਰਨਾ। ਪਰੰਤੂ ਹੁਣ ਜਦੋਂ ਇਹ ਲੰਮੇ ਸਮੇਂ ਤੋਂ ਕਾਰ ਬਾਜ਼ਾਰ ਲੱਗਦਾ ਤਾਂ ਇਸ ਕਾਰ ਬਾਜ਼ਾਰ ਨੂੰ ਹਟਾਉਣ ਪਿੱਛੇ ਕਿਹੜੇ ਲੋਕਾਂ ਦਾ ਹੱਥ ਹੈ, ਕਿਹੜੇ ਲੋਕ ਸ਼ਿਕਾਇਤਾਂ ਕਰ ਰਹੇ ਹੈ, ਕਿਹੜੇ ਲੋਕ ਕਾਰ ਬਾਜ਼ਾਰ ਦੇ ਵਿੱਚੋਂ ਜਾ ਕੇ ਨਗਰ ਨਿਗਮ ਦੇ ਮੇਅਰ ਨੂੰ ਇਹ ਗੱਲ ਕਹਿ ਰਹੇ ਆ ਕਿ ਇੱਥੋਂ ਕਾਰ ਬਾਜ਼ਾਰ ਹਟਾਇਆ ਜਾਣਾ ਚਾਹੀਦਾ ਹੈ, ਕਿਉਂਕਿ ਜੇ ਕਾਰ ਬਾਜ਼ਾਰ ਕਈ ਸਾਲਾਂ ਤੋਂ ਇੱਥੇ ਹੀ ਲੱਗ ਰਿਹਾ ਸੀ, ਜੇ ਪਹਿਲਾਂ ਦਿੱਕਤ ਨਹੀਂ ਆ ਰਹੀ ਸੀ ਤੇ ਹੁਣ ਦਿੱਕਤ ਕਿਉਂ ਆ ਰਹੀ ਹੈ? ਤਮਾਮ ਸਵਾਲ ਜੁੜੇ ਹੋਏ ਨੇ। ਇਹਨਾਂ ਦੀ ਆਪਣੀਆਂ ਮੁਸ਼ਕਲਾਂ ਨੇ, ਇਹਨਾਂ ਦੇ ਆਪਣੇ ਕਾਰੋਬਾਰ ਨੇ, ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ, ਪਰ ਮਸਲਾ ਇਸੇ ਗੱਲ ਦਾ ਆ ਰਿਹਾ ਕਿ ਹੁਣ ਇਹ ਮਸਲਾ ਨਿਬੜੇਗਾ ਕਿੱਥੇ? ਪਰੰਤੂ ਹਮੇਸ਼ਾ ਚਾਹੇ ਨਗਰ ਨਿਗਮ ਦੇ ਮੇਅਰ ਹੋਣ ਜਾਂ ਹੋਰ ਵੀ ਸਿਆਸਤਦਾਨ ਹੋਣ, ਕਿਸ ਤਰ੍ਹਾਂ ਮਾਮਲਿਆਂ ਨੂੰ ਸੁਲਝਾਉਂਦੇ ਆ, ਕਿਸ ਤਰ੍ਹਾਂ ਟਿਕਾਉਂਦੇ ਆ। ਮੈਂ ਇੱਥੇ ਤੁਹਾਨੂੰ ਦਿਖਾਉਣਾ ਚਾਹਾਂਗਾ ਕਿ ਜਿਸ ਤਰ੍ਹਾਂ ਨਗਰ ਨਿਗਮ ਵੱਲੋਂ ਇੱਕ ਅਨਾਉਂਸਮੈਂਟ ਕਰਵਾਈ ਜਾ ਰਹੀ ਹੈ ਕਿ ਇਹ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਇਹ ਅਨਾਉਂਸਮੈਂਟ ਕਰਵਾ ਕੇ ਸੂਚਿਤ ਕੀਤਾ ਜਾ ਰਿਹਾ ਕਿ ਇੱਥੋਂ ਕਾਰ ਬਾਜ਼ਾਰ ਖਾਲੀ ਕਰਵਾਇਆ ਜਾਵੇ।
ਜਾਂਦੀ ਹੈ ਕਿ ਕੋਈ ਵੀ ਦੁਕਾਨਦਾਰ ਅੱਜ ਤੋਂ ਕਾਰ ਗੱਡੀਆਂ ਇਸ ਪਾਰਕਿੰਗ ਸਰਕਾਰੀ ਥਾਂ ਤੇ ਲਗਾਉਣਗੇ, ਉਹਨਾਂ ਦੇ ਖਿਲਾਫ ਸਖਤੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਅੱਜ ਸ਼ਨੀਵਾਰ ਹੈ ਤੇ ਸ਼ਨੀਵਾਰ ਵਾਲੇ ਦਿਨ ਵੈਸੇ ਰਸ਼ ਘੱਟ ਹੁੰਦਾ, ਤਾਂ ਕੱਲ ਸੰਡੇ ਮਾਰਕੀਟ ਵੀ ਲੱਗਣੀ ਹੈ, ਤਾਂ ਇੱਥੇ ਅਨਾਉਂਸਮੈਂਟ ਕਰਵਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਥੇ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਤੋਂ ਪਹਿਲਾਂ ਕਿ ਨਗਰ ਨਿਗਮ ਕੋਈ ਕਾਰਵਾਈ ਕਰੇ, ਇਹ ਕਾਰ ਬਾਜ਼ਾਰ ਖਾਲੀ ਕਰ ਦੇਣਾ ਚਾਹੀਦਾ ਹੈ।
ਬਾ ਹੁਕਮ ਮੇਅਰ ਨਗਰ ਨਿਗਮ ਪਟਿਆਲਾ ਅਤੇ ਕੌਂਸਲਰ ਜਗਤਾਰ ਸਿੰਘ ਤਾਰੀ ਜੀ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਜੀ।
ਇਸ ਉੱਤੇ ਕਿਸ ਤਰ੍ਹਾਂ ਦੀ ਗੱਲਬਾਤ ਦੇ ਨਾਲ ਇਹ ਮਾਮਲਾ ਨਿਬੜਦਾ ਹੈ, ਇਸ ਉੱਤੇ ਕਿਸ ਤਰ੍ਹਾਂ ਦੀ ਸੈਟਿੰਗ ਮੇਅਰ ਦੇ ਨਾਲ ਹੁੰਦੀ ਹੈ, ਇਸ ਦੇ ਨਾਲ ਨਗਰ ਨਿਗਮ ਦੇ ਮੇਅਰ ਵੱਲੋਂ ਕਿਸ ਤਰ੍ਹਾਂ ਦਾ ਐਕਸ਼ਨ ਕੀਤਾ ਜਾਂਦਾ ਹੈ। ਕੱਲ ਇੱਥੇ ਸੰਡੇ ਮਾਰਕੀਟ ਲੱਗੇਗੀ। ਸੰਡੇ ਮਾਰਕੀਟ ਦੇ ਨਾਲ ਇਸ ਬਾਜ਼ਾਰ ਦੇ ਹਾਲਾਤ ਵੀ ਸਾਹਮਣੇ ਦਿਖਾਈ ਦਿੰਦੇ ਆ। ਅਕਸਰ ਬਹੁਤ ਸਾਰੇ ਸਿਆਸਤਦਾਨਾਂ ਵੱਲੋਂ ਚਾਹੇ ਫੂਡ ਮਾਰਕੀਟ ਹੈ, ਚਾਹੇ ਟ੍ਰੈਫਿਕ ਦੀ ਸਮੱਸਿਆ ਹੈ, ਚਾਹੇ ਸੰਡੇ ਮਾਰਕੀਟ ਦੀ ਸਮੱਸਿਆ ਹੈ, ਚਾਹੇ ਕਾਰ ਬਾਜ਼ਾਰ ਦੀ ਸਮੱਸਿਆ ਹੈ, ਪਰੰਤੂ ਵੱਡੀਆਂ ਮੁਸ਼ਕਲਾਂ ਸ਼ਹਿਰ ਦੇ ਨਾਲ ਜੁੜਦੀਆਂ ਜਾ ਰਹੀਆਂ, ਕਿਉਂਕਿ ਹੁਣ ਸ਼ਹਿਰ ਦੇ ਵਿੱਚ ਆਮ ਲੋਕਾਂ ਨੂੰ ਵੱਡੀ ਪਰੇਸ਼ਾਨੀ ਇਸੇ ਗੱਲ ਦੀ ਹੋ ਰਹੀ ਹੈ ਕਿ ਜਦੋਂ ਕੋਈ ਲੋਕ ਇੱਥੇ ਆਉਂਦੇ ਨੇ, ਕੰਮਕਾਜ ਲਈ ਆਉਂਦੇ ਨੇ, ਤਾਂ ਉਹਨਾਂ ਦੀਆਂ ਆਪਣੀਆਂ ਗੱਡੀਆਂ ਤਾਂ ਖੜਦੀਆਂ ਨਹੀਂ, ਕਈ ਵਾਰ ਲੜਾਈ ਝਗੜੇ ਇਹਨਾਂ ਲੋਕਾਂ ਦੇ ਨਾਲ ਵੀ ਹੋ ਜਾਂਦੇ ਆ, ਕਿਉਂਕਿ ਇਹ ਆਪਣੀਆਂ ਗੱਡੀਆਂ ਜਾਂ ਆਪਣੀਆਂ ਕਾਰਾਂ ਨੂੰ ਇਹਨਾਂ ਪਾਰਕਿੰਗਾਂ ਵਾਲੀਆਂ ਥਾਵਾਂ ਤੇ ਸਥਾਪਿਤ ਕਰ ਦਿੰਦੇ ਆ। ਹਮੇਸ਼ਾ ਇਹਨਾਂ ਦੀਆਂ ਗੱਡੀਆਂ ਇਸੇ ਥਾਂ ਤੇ ਦੇਰ ਰਾਤ ਖੜੀਆਂ ਵੀ ਰਹਿੰਦੀਆਂ, ਤੇ ਜਦੋਂ ਆਮ ਲੋਕ ਦੂਰ ਦਰਾਡਿਆਂ ਤੋਂ ਇਹਨਾਂ ਬੈਂਕਾਂ ਵਿੱਚ, ਆਈਲੈਟ ਸੈਂਟਰਾਂ ਦੇ ਵਿੱਚ ਕੰਮ ਕਰਵਾਉਣ ਲਈ ਜਾਂ ਇਹਨਾਂ ਹਸਪਤਾਲਾਂ ਦੇ ਵਿੱਚ ਆਪਣੇ ਇਲਾਜ ਲਈ ਪਹੁੰਚਦੇ ਆ, ਤਾਂ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਸਭ ਤੋਂ ਅਹਿਮ ਗੱਲ ਇਹ ਹੈ ਕਿ ਜੇ ਲੰਮੇ ਸਮੇਂ ਤੋਂ ਇਸੇ ਥਾਂ ਤੇ ਕਾਰ ਬਾਜ਼ਾਰ ਲੱਗਿਆ ਹੋਇਆ ਸੀ, ਤਾਂ ਹੁਣ ਕਿਹੜੇ ਲੋਕ ਕਾਰ ਬਾਜ਼ਾਰ ਦੇ ਵਿੱਚੋਂ ਉੱਠ ਕੇ ਨਗਰ ਨਿਗਮ ਤੱਕ ਪਹੁੰਚ ਕਰਕੇ ਅਜਿਹੀਆਂ ਸ਼ਿਕਾਇਤਾਂ ਕਰਵਾ ਰਹੇ ਆ ਕਿ ਕਾਰ ਬਾਜ਼ਾਰ ਇੱਥੋਂ ਹਟਾਇਆ ਜਾਣਾ ਚਾਹੀਦਾ। ਵੇਖਦੇ ਹਾਂ ਕਿ ਸੋਮਵਾਰ ਤੱਕ ਨਗਰ ਨਿਗਮ ਦਾ ਅਗਲਾ ਐਕਸ਼ਨ ਕਿਸ ਰੂਪ ਵਿੱਚ ਹੋ ਸਕਦਾ ਹੈ। ਨਗਰ ਨਿਗਮ ਦੇ ਮੇਅਰ ਜਿਹੜੇ ਕੁੰਦਨ ਗੋਗੀਆ ਨੇ, ਉਹਨਾਂ ਨਾਲ ਵੀ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਇਹਨਾਂ ਤੋਂ ਜੁਰਮਾਨੇ ਵਸੂਲੇ ਜਾਣਗੇ, ਕਿਉਂਕਿ ਪਾਰਕਿੰਗ ਜਿਹੜੀ ਹੈ ਉਹ ਨਗਰ ਨਿਗਮ ਦੀ ਹੈ, ਇੰਪਰੂਵਮੈਂਟ ਟਰਸਟ ਦੀ ਹੈ। ਇਹਨਾਂ ਥਾਵਾਂ ਤੇ ਜਿਸ ਢੰਗ ਦੇ ਨਾਲ, ਜਿਸ ਤਰਤੀਬ ਦੇ ਨਾਲ, ਇਲੀਗਲ ਢੰਗ ਦੇ ਨਾਲ ਇਹਨਾਂ ਕਾਰਾਂ ਨੂੰ ਸਥਾਪਿਤ ਕੀਤਾ ਗਿਆ ਹੈ, ਇਹਨਾਂ ਨੂੰ ਹਟਾਉਣ ਦਾ ਸਿਲਸਿਲਾ ਇੱਕ ਜੁਰਮਾਨੇ ਤੋਂ, ਇੱਕ ਨੋਟਿਸ ਤੋਂ ਸ਼ੁਰੂ ਕੀਤਾ ਜਾਏਗਾ। ਜਿਸ ਢੰਗ ਦੇ ਨਾਲ ਇਸ ਵਾਰਡ ਨਾਲ ਸੰਬੰਧਿਤ ਜਗਤਾਰ ਸਿੰਘ ਤਾਰੀ ਜਿਹੜੇ ਕੌਂਸਲਰ ਨੇ, ਉਹ ਵਿੱਚ ਪਏ ਹੋਏ ਨੇ, ਉਹ ਵਿੱਚ ਪੈ ਕੇ ਇਹਨਾਂ ਦੇ ਮਾਮਲਾ ਕਿੱਥੇ ਨਿਬੇੜਦੇ ਨੇ, ਕਿਸ ਢੰਗ ਦੇ ਨਾਲ ਮੇਅਰ ਦੀ ਸੈਟਿੰਗ ਹੁੰਦੀ ਹੈ, ਇਸ ਸੈਟਿੰਗ ਦੇ ਵਿੱਚੋਂ ਵੇਖਣਾ ਹੋਏਗਾ ਕਿ ਕਾਰ ਬਾਜ਼ਾਰ ਇੱਥੋਂ ਨਿਕਲਦਾ ਹੈ, ਕਾਰ ਬਾਜ਼ਾਰ ਇੱਥੇ ਸਥਾਪਿਤ ਹੁੰਦਾ ਹੈ, ਜਾਂ ਮੋਟੇ ਜੁਰਮਾਨੇ ਇਹਨਾਂ ਕਾਰ ਉਹਨਾਂ ਵਿਕਰੇਤਾ ਨਾਲ ਵਾਂਗੂ ਕੀਤੇ ਜਾਣਗੇ ਜਿਹੜੇ ਲੰਮੇ ਸਮੇਂ ਤੋਂ ਵਪਾਰ ਦੇ ਨਾਲ ਜੁੜੇ ਹੋਏ ਆ। ਕੈਮਰਾਮੈਨ ਮਰਿਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।